ਬਣਾ ਲਈਏ ਸਾਗ। ਪਹਿਲਾ ਸਾਗ ਹੈ ਨਾ ਜੀ, ਪਹਿਲਾ ਹੀ ਆਪਣਾ ਸਾਗ। ਸਾਗ ਤਾਂ ਵੈਸੇ ਹੈ ਨਹੀਂ ਸਾਡੇ, ਅਸੀਂ ਅਜੇ ਬੀਜਣਾ। ਤੇ ਸਾਗ ਲਿਆਂਦਾ ਦੀ ਪਾਸ ਸਰਦਾਰ ਜੀ ਨੇ ਉੱਧਰੋਂ ਜਾ ਕੇ ਦੂਜੇ ਖੇਤ ਚੋਂ, ਤੇ ਬਾਕੀ ਪਾਲਕ ਮੇਥੀ ਲੱਗੀਆਂ ਤੋੜਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਆਪਾਂ ਨੇ ਇੱਕ ਗੱਲ ਵੀ ਕਰਨੀ ਆ ਧੀਆਂ ਭੈਣਾਂ ਬਾਰੇ, ਮੁੰਡਿਆਂ ਬਾਰੇ, ਤੇ ਨਾਲ ਦੀ ਨਾਲ ਮੈਂ ਸਾਗ ਦਾ ਕੰਮ ਕਰਦੀ ਹਾਂ। ਸਾਗ ਹੈ ਬਹੁਤ ਜ਼ਰੂਰੀ, ਬਹੁਤ ਦਿਨ ਹੋ ਗਏ ਨਾ ਨੁੱਕਰਾਂ ਕਰਦਿਆਂ ਨੂੰ, ਪਰ ਅੱਜ ਸਰਿਆ ਨਹੀਂ, ਬਸੋਂ ਬਾਹਰ ਕੰਮ ਹੋਇਆ ਪਿਆ। ਸਾਗ ਹਲਾਲ ਕਰਨਾ ਹੀ ਕਰਨਾ ਹੈ। ਹੈ ਸਰਦਾਰਾ?
ਤਾਂ ਹੈ। ਸਿਆਲ ਹੋਵੇ, ਸਿਆਲ ਹੋਵੇ ਔਰ ਸਾਗ ਨਾ ਹੋਵੇ।
ਹਾਂ ਦਾ ਨਾਰਾ ਨਹੀਂ ਭਰਦੇ ਹੈਗੇ। ਹਾਂ, ਐਂ ਖੁੱਲ੍ਹ ਕੇ ਕਹੋ ਨਾ, ਫਿਰ ਆਏ ਆ ਨਾ, ਫਿਰ ਤਾਂ ਹੀ ਸਾਗ ਸਵਾਦ ਬਣੂ। ਹੁਣ ਇਹ ਨਾ ਨਹੀਂ ਹੈਗਾ ਵੀ
ਐਤਕੀ ਅਸੀਂ ਧਣੀਏ ਨੇ ਹੈਰਾਨ ਕਰ ਲਏ।
ਗੱਲ ਤੁਸੀਂ ਗੱਲ ਤੁਸੀਂ ਖੁੱਲ੍ਹ ਕੇ ਕਰੋ ਨਾ, ਕੌਲੀ ਭਰਾ ਲਓ ਸਾਗ ਦੀ ਐਡੀ, ਫਿਰ ਮੈਨੂੰ ਵੀ ਭਾਈ ਤਕਲੀਫ ਹੁੰਦੀ ਹੈ। ਹੈਂ ਵੀ ਬੰਦਾ ਚੁੱਪ ਕੀਤਾ ਜਾਈ, ਖਾਸਾ ਸਾਗ ਖਾ ਗਿਆ। ਮੈਂ ਤੇ ਪੈਰਾਂ ਭਾਰ ਬੈਠ ਹੁਣ, ਮੇਰੇ ਕੱਲ੍ਹ ਦੇ ਗੋਡੇ ਦੁਖਦੇ ਆ। ਪਾਲਕ ਹੋ ਗਈ ਜੀ ਸੋਹਣੀ, ਸਾਡਾ ਵਧੀਆ ਸਰੀ ਜਾਂਦਾ ਦੋਹਾਂ ਘਰਾਂ ਦਾ। ਅੱਛਾ ਜੀ, ਅੱਜ ਆਪਾਂ ਨੇ ਗੱਲਬਾਤ ਜਿਹੜੀ ਕਰਨੀ ਹੈ ਨਾ, ਮੈਂ ਦੇਖੋ ਹੁਣ ਇੰਨਾ ਮੇਰੇ ਤੇ ਕੈਮਰੇ ਵੱਲ ਨਹੀਂ ਝਾਕਿਆ ਜਾਣਾ ਕਿਉਂਕਿ ਮੈਂ ਪਾਲਕ ਵੱਢਦੀ ਹਾਂ। ਗੱਲਬਾਤ ਕਰਨੀ ਆਪਾਂ ਨੇ ਕੁੜੀਆਂ ਮੁੰਡਿਆਂ ਲਈ। ਮੈਂ ਤੁਹਾਨੂੰ ਕਿਹਾ ਖਬਰ ਦੇਖੀ, ਜਦੋਂ ਖਬਰ ਦੇਖੀ ਕਹਿੰਦੇ ਵੀ ਕੁੜੀ ਔਰ ਮੁੰਡੇ ਦਾ ਆਪਸੀ ਚਲੋ ਗੱਲਬਾਤ ਚੱਲਦੀ ਤੀ ਤੇ ਬਹੁਤ ਅੱਗੇ ਥਾਈਂ ਵੱਧ ਗਏ। ਕੁੜੀ ਦੇ ਘਰਦਿਆਂ ਨੇ ਕੁੜੀ ਹੋਰ ਕਿਤੇ ਵਿਆਹਤੀ ਤੇ ਮੁੰਡੇ ਨੇ ਕੁੜੀ ਦੇ ਵਿਆਹ ਵਾਲੇ ਦਿਨ ਸੁਸਾਈਡ ਕਰ ਲਿਆ। ਦੇਖੋ, ਮੈਂ ਹੁਣ ਤੁਹਾਨੂੰ ਇਹ ਗੱਲ ਦੱਸਦੀ ਹਾਂ, ਚਲੋ ਜੋ ਹੋਣਹਾਰ ਹੈ ਉਹ ਮਿਟਦੀ ਨਹੀਂ, ਬਹਾਨੇ ਬਣ ਜਾਂਦੇ ਨੇ, ਜਿਵੇਂ ਹੋਣਾ ਉਵੇਂ ਹੀ ਹੋ ਕੇ ਰਹਿਣਾ। ਠੀਕ ਹੈ ਜੀ। ਉਹ ਮੌਤ ਕਹਿੰਦੇ ਆਪਣੇ ਸਿਰ ਨਹੀਂ ਲੈਂਦੀ, ਉਹ ਕਿਸੇ ਨਾ ਕਿਸੇ ਤਰੀਕੇ ਆਉਂਦੀ ਹੈ, ਕਿਸੇ ਬਹਾਨੇ ਤੋਂ ਬਗੈਰ ਤਾਂ ਕਦੇ ਕਿਸੇ ਦੀ ਮੌਤ ਵੀ ਨਹੀਂ ਹੋਈ। ਠੀਕ ਹੈ ਜੀ। ਹੁਣ ਮੈਨੂੰ ਇਹ ਦੱਸੋ ਬਈ ਠੀਕ ਹੈ, ਚਲੋ ਕਲਯੁੱਗ ਹੈ, ਤੁਹਾਡੀ ਗੱਲ ਚੱਲਦੀ ਤੀ, ਇਹ ਆਪਾਂ ਕੀ ਕਹਿ ਸਕਦੇ ਹਾਂ, ਹੈ ਨਾ।
ਉਹ ਤਾਂ ਮੁੰਨੜਿਆ ਗਈ ਸਹੁਰਿਆਂ ਨੂੰ, ਤੂੰ ਗਿਆ ਦੁਨੀਆ ਛੱਡ ਕੇ।
ਉਹਨੇ ਤਾਂ ਆਪਣਾ ਘਰ ਵਸਾ ਲਿਆ ਜਾ ਕੇ,
ਹਾਂ, ਉਹਨੇ ਆਪਣਾ ਘਰ ਵਸਾ ਲਿਆ, ਤੇਰਾ ਖਤਮ ਕਰਤਾ।
ਤੇਰਾ ਖਤਮ ਕਰਤਾ।
ਤੈਨੂੰ ਉਹਨੇ ਕਿਹਾ ਨਹੀਂ ਥਾ ਵੀ ਮਰ ਜੀ, ਇਹ ਵੀ ਗੱਲ ਨਾਲ ਹੈਗੀ ਆ। ਹੁਣ ਮੈਂ ਗਾਹਾਂ ਵਾਲੇ ਜਵਾਕਾਂ ਦੀ ਗੱਲ ਕਰਦੀ ਹਾਂ, ਜੋ ਹੋਣਾ ਤਾਂ ਉਹ ਤਾਂ ਹੋ ਗਿਆ। ਕੁੜੀਆਂ ਨਹੀਂ ਕਹਿੰਦੀਆਂ ਵੀ ਤੁਸੀਂ ਮਰੋ, ਤੁਸੀਂ ਉਹ ਅੰਨੇ ਹੋ ਜਾਂਦੇ ਹੋ ਕੁੜੀਆਂ ਦੇ ਚੱਕਰਾਂ 'ਚ।
ਕਦੇ ਕੋਈ ਕੁੜੀ ਮਰਦੀ ਦੇਖੀ ਆ ਤੁਸੀਂ ਵੀ ਕਿਸੇ ਮੁੰਡੇ ਨੇ ਵਿਆਹ ਕਰਾ ਲਿਆ ਹੋਵੇ, ਕੁੜੀ ਮਰ ਗਈ ਹੋਵੇ?
ਹਾਂ ਹਾਂ, ਇਹ ਗੱਲ ਸਰਦਾਰ ਜੀ ਤੁਹਾਡੀ ਬਿਲਕੁਲ ਠੀਕ ਹੈ।
ਜੇ ਹਾਂ,
ਕੁੜੀ ਕੋਈ ਮਰਦੀ ਦੇਖੀ ਆਪਾਂ ਕੋਈ ਖਬਰ ਸੁਣੀ?
ਕੁੜੀ ਮਰਦੀ ਕਦੇ ਨਹੀਂ ਸਮਾਂ ਤੇ ਉਹਦਾ ਜਿਹੜਾ ਵਿਆਹ ਜਦ ਤੇਰੇ ਨਾਲ ਨਹੀਂ ਕਰਾਉਂਦਾ ਤੇ ਜਾ ਕੇ ਵਿਆਹ 'ਚ ਭੜਥੂ ਪਾਉਂਦੀਆਂ ਸਮਾਂ ਤੇ ਤੁਸੀਂ।
ਭੜਥੂ ਪਾਉਂਦੀਆਂ ਨੇ, ਮੁੰਡੇ ਦੀ ਜ਼ਿੰਦਗੀ ਬਰਬਾਦ ਕਰਦੀਆਂ ਨੇ।
ਹਾਂ ਹਾਂ,
ਠੀਕ ਹੈ, ਹੁਣ ਤੁਹਾਨੂੰ ਮੈਂ ਇਹ ਦੱਸਦੀ ਹਾਂ,
ਚਾਹੇ ਕੁੜੀ ਗਲਤ ਹੈ ਚਾਹੇ ਮੁੰਡਾ, ਮੈਂ ਤਾਂ ਇਹ ਗੱਲ ਕਹਿਣਾ ਮਰਦਾ ਮੁੰਡਾ ਹੀ ਹੈ ਹਮੇਸ਼ਾ। ਇਹਨਾਂ ਦਾ ਸੱਦਿਆ ਹੋਇਆ ਘਰ, ਉੱਥੇ ਵੀ ਮੁੰਡੇ ਨੂੰ ਮਾਰਦੇ, ਅਗਲੇ ਆਪਣੀ ਨੂੰ ਮਾਰਦੇ ਵੀ ਨਹੀਂ।
ਆਪਣੀ ਨੂੰ ਮਾਰਦੇ ਵੀ ਨਹੀਂ, ਜੇ ਬਾਹਲੇ ਅਣਖ ਅਣਖ ਵਾਲੇ ਆ ਬਰਾਬਰੇ ਮਾਰਨ, ਬਗਾਨੇ ਪੁੱਤ ਨੂੰ ਮਾਰ ਦਿੰਦੇ ਨੇ।
ਠੀਕ ਹੈ ਨਾ, ਬਰਾਬਰ ਹੀ ਮਾਰਨ। ਇਹ ਗੱਲਾਂ ਥੋੜ੍ਹੀਆਂ ਜਿਹੀਆਂ ਡੂੰਘੀਆਂ ਚੱਲ ਜਾਂਦੀਆਂ, ਚੱਲ ਆਪਾਂ ਨੇ ਕਿਆ ਲੈਣਾ ਇਹਨਾਂ ਗੱਲਾਂ ਤੋਂ। ਵੀ ਤੁਹਾਡੀ ਜਿਹੜੀ ਪਰਵਰਿਸ਼ ਹੈ ਉਹਦੇ 'ਚ ਤੁਹਾਡੇ ਮਾਪੇ ਤੁਹਾਨੂੰ ਵੀਹ ਸਾਲ ਪੱਚੀ ਸਾਲ ਪਾਲਦੇ ਆ, ਤੁਸੀਂ ਉਹਨਾਂ ਦਾ ਭੁੱਲ ਕੇ ਤੁਸੀਂ ਮਿੰਟੋ ਮਿੰਟੀ ਗੇਮਾਂ ਖੇਡ ਜਾਂਦੇ ਹੋ। ਚੰਗੀਆਂ ਗੱਲਾਂ ਨਹੀਂ ਹੈਗੀਆਂ ਵੈਸੇ।
ਮਿੰਟੋ ਮਿੰਟੀ ਮੈਂ ਤਾਂ ਇਹ ਕਹੂੰਗੀ ਵੀ ਮੁੰਡੇ ਮੋਟੇ ਦਿਮਾਗ ਦੇ ਆ, ਮੁੰਡੇ ਆ ਜਿਹੜੇ ਜ਼ਿਆਦਾ ਇਮੋਸ਼ਨਲ ਨੇ, ਕੁੜੀਆਂ ਤੇਜ਼ ਨੇ। ਜੇ ਉਹ ਤੁਹਾਨੂੰ ਦਿਲੋਂ ਪਿਆਰ ਕਰਦੀਆਂ ਹੋਣ ਫਿਰ ਤੁਹਾਡੇ ਲਈ ਘਰਦਿਆਂ ਦੇ ਵੀ ਗਲ 'ਤੇ ਗੋਡਾ ਧਰਨ ਵੀ ਭਾਈ ਉਹਦੇ ਨਾਲ ਹੀ ਵਿਆਹ ਕਰਾਉਣਾ, ਠੀਕ ਹੈ। ਜਿੰਨਾ ਚਿਰ ਤੁਹਾਨੂੰ ਖਾਣਾ ਉਨਾ ਚਿਰ ਤੁਹਾਨੂੰ ਖਾਈ ਜਾਂਦੀਆਂ ਨੇ, ਜਦ ਘਰਦਿਆਂ ਨੇ ਜੂਤ ਫੇਰਤਾ ਫਿਰ ਘਰਦਿਆਂ ਦੀਆਂ ਬਣ ਜਾਂਦੀਆਂ ਨੇ ਡਰਦੀਆਂ ਮਾਰੀਆਂ। ਜਾਂ ਮਾਂ ਬਾਪ ਨੇ ਕੋਈ ਧਮਕੀ ਦੇਤੀ ਅਸੀਂ ਮਰ ਜਾਂਗੇ ਗਲ ਜਾਂਗੇ, ਭਾਈ ਨੇ ਕਿਸੇ ਨੇ ਧਮਕੀ ਦੇਤੀ ਫਿਰ ਉਹਨਾਂ ਦੀਆਂ ਬਣ ਜਾਣਾ, ਠੀਕ ਹੈ। ਇਹ ਟਾਈਮ ਪਾਸ ਹੁੰਦੀਆਂ ਨੇ। ਮੁੰਡਿਆਂ ਨੂੰ ਦਿਮਾਗ ਤੋਂ ਕੰਮ ਲੈਣਾ ਚਾਹੀਦਾ। ਜਿਹੜੀਆਂ ਤੇਈ ਚੌਵੀ ਸਾਲ 'ਚ ਆਪਣੇ ਮਾਪਿਆਂ ਦੀਆਂ ਵਫਾਦਾਰ ਨਾ ਹੋਈਆਂ, ਉਹ ਤੁਹਾਡੇ ਨਾਲ ਵਫਾ ਸਵਾਹ ਨਿਭਾਉਣਗੀਆਂ? ਤੁਹਾਡਾ ਕਿੰਨਾ ਸਾਲ ਦਾ, ਛੇ ਮਹੀਨੇ ਦਾ, ਦੋ ਸਾਲ ਦਾ ਚੱਕਰ ਹੋਊ, ਤਿੰਨ ਸਾਲ ਦਾ ਚੱਕਰ ਹੋਊ। ਜਿਨ੍ਹਾਂ ਦੀ ਕੁੱਖੋਂ ਜੰਮੀ ਹੈ, ਜਿਨ੍ਹਾਂ ਨੇ ਪਾਲੀ ਹੈ, ਸਾਰੀ ਪਰਵਰਿਸ਼ ਕੀਤੀ ਹੈ, ਇੱਥੇ ਥਾਈਂ ਪਹੁੰਚਾਈ ਹੈ, ਉਹਨਾਂ ਦੀ ਨਾ ਬਣੀ, ਉਹਨਾਂ ਦੀ ਇੱਜ਼ਤ ਦੀ ਦਗੇਬਾਜ਼ ਹੋ ਗਈ, ਉਹ ਤੁਹਾਡੀ ਬਣ ਜੂ? ਹੋ ਹੀ ਨਹੀਂ ਸਕਦਾ।
ਇੱਥੇ ਕਾਹਨੂੰ ਕੱਢੀ ਜਾਂਦੀਆਂ ਇਹਨੂੰ, ਉੱਧਰ ਕੱਢ ਲਿਓ, ਪਸ਼ੂਆਂ ਦੇ ਕੰਮ ਆ ਜੀ, ਉੱਥੇ ਲਾ ਦੀ ਖੰਡਾਉਣ ਤੂੰ ਤਾਂ।
ਠੀਕ ਹੈ, ਤਾਂ ਇੱਕ ਅੱਧਾ ਪੱਤਾ ਕੱਢਿਆ, ਉਹ ਤੁਹਾਡੀਆਂ ਕਿੱਥੇ ਬਣ ਜਾਣਗੀਆਂ? ਇਹ ਸਰਦਾਰ ਮੈਂ ਅੱਖੀਂ ਵੀ ਦੇਖਿਆ ਹੋਇਆ ਇਹ ਕੇਸ, ਸਾਡੇ ਨੇੜੇ ਤੇੜੇ ਕਿਤੇ ਹੋਇਆ ਤਾਂ ਅੱਖੀਂ ਦੇਖਿਆ ਹੋਇਆ।
ਹੂੰ
ਉੱਧਰ ਕੁੜੀ ਦੀ ਡੋਲੀ ਵਿਦਾ ਹੁੰਦੀ ਆ, ਉੱਧਰ ਮੁੰਡੇ ਦਾ ਮੁੱਕੇ ਦਾ ਸੁਨੇਹਾ ਆਉਂਦਾ। ਇਹ ਕਾਹਦੀਆਂ ਆਸ਼ਕੀਆਂ ਨੇ? ਜੇ ਅਗਲੀ ਤੁਹਾਨੂੰ ਛੱਡ ਕੇ ਚਲੇਗੀ, ਤੁਸੀਂ ਵੀ ਆਪਣੀ ਦੁਨੀਆ ਵਸਾ ਲਓ। ਤੁਹਾਡੇ ਲਈ ਕੁੜੀਆਂ ਮੁੱਕ ਗਈਆਂ।
ਮਰਦੀ ਗੱਲ ਤਾਂ ਤਾਂ ਹੈ ਜਿੱਦਣ ਉਹਦਾ ਵਿਆਹ ਉਹਦੇ ਬਰਾਬਰ ਹੀ ਰੱਖੋ।
ਹਾਂ, ਨਾ ਨਾ, ਤੁਹਾਡੇ ਲਈ ਕੁੜੀਆਂ ਮੁੱਕ ਗਈਆਂ ਹੈਂ। ਤੁਸੀਂ ਘੜੀ 'ਚ ਮਾਂ ਬਾਪ ਦੀ ਜਿਹੜੀ ਕੀਤੀ ਕਮਾਈ ਹੈ ਪਾਲੇ ਹੋ ਤੁਸੀਂ, ਬੁਰਸ਼ਿਆਂ ਵਰਗੇ ਕਰੇ ਹੋ, ਘੜੀ 'ਚ ਤੁਸੀਂ ਮਾਂ ਬਾਪ ਨੂੰ ਕੌਡੇ ਕਰਕੇ ਢੂਹੀਆਂ ਤੋੜ ਕੇ ਮਾਂ ਬਾਪ ਦੀਆਂ ਉਹ ਜਾਂਦੇ ਹੋ, ਉਹ ਜਾਂਦੇ ਹੋ।
ਚੌਵੀ ਪੱਚੀ ਸਾਲ ਖੂਹ 'ਚ ਪਾ ਦਿੰਦੇ ਹੋ ਤੁਸੀਂ।
ਮਾਂ ਬਾਪ ਕਿਹੜਾ ਜਿਉਂਦਿਆਂ 'ਚ ਰਹਿੰਦੇ ਨੇ ਇੱਕ ਝਲੂੰਦਰੀਆਂ ਪਿੱਛੇ। ਮੈਂ ਤਾਂ ਇਹਨਾਂ ਬੱਕਰੀਆਂ ਨੂੰ ਕਹਿੰਦੀ ਹਾਂ, ਮੇਰੇ ਤਾਂ ਫਿਰ ਬੋਲਿਆ ਜਾਂਦਾ ਇਹੋ ਜਿਹੀਆਂ ਕੁੜੀਆਂ ਨੂੰ, ਜਾਂ ਤੁਹਾਨੂੰ ਐਡੀਆਂ ਐਡੀਆਂ ਬੁਰਸ਼ਿਆਂ ਵਰਗੀਆਂ ਮਾਂ ਬਾਪ ਨੇ ਪਾਲ ਕੇ ਕਰਤਾ, ਮੁੰਡੇ ਤੁਸੀਂ ਆਪਣੀ ਮਰਜ਼ੀ ਤੇ ਟੋਲੋਗੇ, ਮੁੰਡੇ ਟੋਲਣੇ ਮਾਂ ਬਾਪ ਭੁੱਲਿਆ ਹੋਇਆ। ਫਿਰ ਜਿਹੜੇ ਤੁਸੀਂ ਆਪ ਟੋਲਦੀਆਂ ਫਿਰ ਉਹਨਾਂ ਨਾਲ ਤੋੜ ਵੀ ਨਹੀਂ ਨਿਭਾਉਂਦੀਆਂ, ਜਾਂ ਤਾਂ ਫਿਰ ਬੁੜਾ ਬੁੜੀ ਨੂੰ ਛੱਡ ਕੇ ਜਾਓ ਅਗਲੇ ਦੇ ਮਗਰ, ਬਗਾਨਾ ਪੁੱਤ ਮਾਰ ਕੇ ਹੋ ਜਾਂਦੀਆਂ ਨੇ।
ਹੈਂ, ਕਿੰਨੇ ਕੇਸ ਸੁਣ ਲਏ ਇੱਦਾਂ ਦੇ, ਮੁੰਡੇ ਨੇ ਸੁਸਾਈਡ ਕਰ ਲਿਆ, ਕੁੜੀ ਦਾ ਵਿਆਹ ਹੋ ਗਿਆ, ਕੁੜੀ ਨੂੰ ਮੁੰਡਾ ਮਿਲਣ ਗਿਆ ਤਾਂ ਅਗਲਿਆਂ ਨੇ ਮਾਰਤਾ। ਮੈਂ ਤਾਂ ਇਹ ਕੁੜੀ ਵਾਲਿਆਂ ਨੂੰ ਵੀ ਕਹਿੰਦੀ ਆ ਵੀ ਜੇ ਐਡੀ ਅਣਖ ਹੈ ਤੁਹਾਡੇ 'ਚ, ਸਭ ਤੋਂ ਪਹਿਲਾਂ ਆਪਣੀ ਦੀ ਗਰਦਨ ਲਾਹੋ, ਤਾਂ ਬਗਾਨੇ ਪੁੱਤ ਨੂੰ ਮਾਰੋ ਬਾਅਦ 'ਚੋਂ। ਅਣਖਾਂ ਤਾਂ ਆਪਣਿਆਂ ਨੂੰ ਖਤਮ ਕਰਨ ਨਾਲ ਦਿਖਦੀਆਂ ਹੁੰਦੀਆਂ, ਬਗਾਨੇ ਨੂੰ ਤਾਂ ਸਭੇ ਮਾਰ ਦਿੰਦੇ ਨੇ। ਆਪਣੀ ਨੂੰ ਮਾਰ ਕੇ ਦੇਖੋ, ਫੇਰ ਅਣਖਾਂ ਹੁੰਦੀਆਂ ਨੇ। ਸੋਈ ਗੱਲਾਂ ਨੇ, ਘਰਾਂ ਦੇ ਘਰ ਪੱਟ ਹੋ ਗਏ। ਮੈਂ ਤਾਂ ਐਂ ਹੈਰਾਨ ਆ ਵੀ ਮਾਂ ਬਾਪ ਸਾਰੀ ਪਰਵਰਿਸ਼ ਕਰਦੇ ਆ, ਪੜ੍ਹਾਈ ਕਰਦੇ ਕਰਾਉਂਦੇ ਆ, ਸਾਰਾ ਕੁਛ ਕਰਾਉਂਦੇ ਆ, ਪਾਲਣ ਪੋਸ਼ਣ ਕਰਦੇ ਆ, ਚੰਗੀਆਂ ਮੱਤਾਂ ਦੇ ਮਾਲਕ ਬਣਾਉਂਦੇ ਆ, ਇੱਥੇ ਕਾ ਕੇ ਪਤਾ ਨਹੀਂ ਕਾਹਤੇ ਹਿੱਲ ਜਾਂਦੇ ਆ, ਇੱਥੇ ਕਾ ਕੇ ਪਤਾ ਨਹੀਂ ਕਾਹਤੇ ਹਿੱਲ ਜਾਂਦੇ ਆ। ਹੁਣ ਮਾਂ ਬਾਪ 'ਤੇ ਇਹ ਨਹੀਂ ਭਰੋਸਾ, ਨਾ ਮੁੰਡਿਆਂ ਨੂੰ ਨਾ ਕੁੜੀਆਂ ਨੂੰ, ਵੀ ਸਾਡੇ ਲਈ ਵਰ ਚੰਗਾ ਟੋਲਣਗੇ ਕਿ ਨਹੀਂ ਟੋਲਣਗੇ। ਤੁਹਾਡੇ ਟੋਲੇ ਹੋਏ ਫਿਰ ਚਾਰ ਦਿਨ ਟਿਕਦੇ ਵੀ ਨਹੀਂ। ਬੈਠੀਆਂ ਤੁਹਾਡੇ ਕੋਲ ਹੁੰਦੀਆਂ, ਚੈਟ ਕਿਸੇ ਤੀਏ ਨੂੰ ਚੱਲਦੀ ਹੁੰਦੀ ਆ। ਜੇ ਹੁਣ ਮਾਂ ਬਾਪਾਂ ਦੀ ਸਹੇੜੀ ਹੋਊਗੀ ਫਿਰ ਧੀ ਵਾਲਿਆਂ 'ਤੇ ਵੀ ਜ਼ੋਰ ਹੁੰਦਾ, ਮੁੰਡੇ ਦਾ ਆਪਣੇ ਮਾਂ ਬਾਪ 'ਤੇ ਵੀ ਜ਼ੋਰ ਹੁੰਦਾ ਵੀ ਤੁਸੀਂ ਲਿਆ ਕੇ ਦਿੱਤੀ ਹੈ ਮੈਨੂੰ, ਠੀਕ ਆ। ਇਹ ਜਿਹੜੀ ਨਾ ਇਹ ਇੱਦਾਂ ਦੀਆਂ ਹੁੰਦੀਆਂ, ਇੱਕ ਜਗ੍ਹਾ ਨਹੀਂ ਮੂੰਹ ਮਾਰਦੀਆਂ ਹੁੰਦੀਆਂ, ਇਹ ਬਹੁਤ ਘੱਟ ਹੁੰਦੀਆਂ ਇੱਦਾਂ ਦੀਆਂ ਜਿਹੜੀਆਂ ਇੱਕ ਦੀਆਂ ਹੋ ਕੇ ਰਹਿਣ। ਇਹਨਾਂ ਦੇ ਕਈ ਜਗ੍ਹਾ ਗਾਟੀਆਂ ਫਸਾਈਆਂ ਹੁੰਦੀਆਂ ਨੇ ਬਈ ਮਾੜੀ ਮੋਟੀ ਗੱਲ ਸਮਝੀ ਹੋਈ ਹੈ। ਮੁੰਡਿਆਂ ਦਾ ਮਾਰਨ ਦਾ ਕੀ ਮਤਲਬ ਹੈ? ਮੁੰਡਿਆਂ ਦੇ ਤਾਂ ਐਡੇ ਐਡੇ ਜਿਗਰੇ ਹੁੰਦੇ ਆ, ਇਹ ਝਲੂੰਦਰੀਆਂ ਪਿੱਛੇ ਮਰਨਾ, ਬੱਕਰੀਆਂ ਪਿੱਛੇ। ਤੁਸੀਂ ਮਾਵਾਂ ਨੂੰ ਦੱਸਿਆ ਤਾਂ ਕਰੋਗੇ ਨਾ, ਰਿਸ਼ਤਿਆਂ ਦਾ ਕੋਈ ਘਾਟਾ ਥੋੜ੍ਹੀ ਹੁੰਦਾ ਚੰਗੇ ਮੁੰਡਿਆਂ ਨੂੰ, ਮਰਨਾ ਇਹਨਾਂ ਪਿੱਛੇ। ਤੁਸੀਂ ਬਸ ਇਹ ਸੋਚ ਲਿਆ ਕਰੋ, ਜੇ ਕੁੜੀ ਤੁਹਾਨੂੰ ਮਗਰ ਲਾ ਕੇ ਐਦਾਂ ਦੇ ਕਦਮ ਚੱਕਦੀ ਆ ਵੀ ਵਿਆਹ ਕਰਾ ਲਿਆ ਜਾਂ ਕਿਸੇ ਹੋਰ ਨਾਲ, ਜੇ ਹੋਰ ਨਾਲ ਫਿਰਦੀ ਆ, ਤੁਸੀਂ ਇਹ ਸੋਚਿਆ ਕਰੋ ਇਕੱਲੇ ਬਹਿ ਕੇ ਵੀ ਕੋਈ ਗੱਲ ਨਹੀਂ, ਇਹਨੇ ਮੇਰੀ ਕੀ ਬਣਨਾ ਤੀ, ਇਹ ਤਾਂ ਆਪਣੇ ਮਾਂ ਬਾਪ ਦੀ ਨਹੀਂ ਬਣੀ।
ਥੋੜ੍ਹੇ ਨੀਵੀਂ ਵੱਡੀਆਂ ਨੂੰ। ਹੂੰ
ਪਰ ਤੁਹਾਨੂੰ ਗਲਤ ਕਦਮ ਨਹੀਂ ਚੱਕਣਾ ਬਣਦਾ। ਗਲਤ ਕਦਮ ਚੱਕਣ ਤੋਂ ਪਹਿਲਾਂ ਇੱਕ ਵਾਰ ਆਪਣੇ ਮਾਂ ਬਾਪ ਬਾਰੇ ਸੋਚ ਲਿਆ ਕਰੋ ਵੀ ਮਾਂ ਬਾਪ ਤੁਹਾਨੂੰ ਪਾਲਦੇ ਕਿਵੇਂ ਆ। ਬੁੜੇ ਹੋ ਜਾਂਦੇ ਨੇ ਤੁਹਾਨੂੰ ਪਾਲਦੇ ਪਾਲਦੇ, ਤੁਸੀਂ ਪੰਜ ਮਿੰਟ 'ਚ ਖੂਹ ਖਾਤੇ ਪਾ ਦਿੰਦੇ ਹੋ ਉਹਨਾਂ ਦੀ ਸਾਰੀ ਕਰੀ ਕਤਰੀ। ਅੱਛਾ, ਇੰਨੇ ਅੰਨੇ ਹੋ ਜਾਂਦੇ ਹੋ। ਇੱਕਣੇ ਕਰਦੀਆਂ ਇਹ, ਖਾਈ ਜਾਂਦੀਆਂ ਖਾਈ ਜਾਂਦੀਆਂ ਮੁੰਡਿਆਂ ਨੂੰ, ਮੁੰਡੇ ਵੀ ਖਿਲਾਈ ਜਾਂਦੇ ਆ ਮਾਂ ਬਾਪ ਦੇ ਗਲ 'ਤੇ ਗੋਡਾ ਧਰ ਧਰ ਕੇ ਇਹਨਾਂ ਨੂੰ। ਦੇਖ ਲੈ, ਘੜੀ 'ਚ ਅਗਲੇ ਦਾ ਘਰ ਪੱਟ ਹੋ ਗਿਆ। ਕਦ ਪੁੱਤ ਨੇ ਮੁੜਨਾ, ਕਦੇ ਵੀ ਨਹੀਂ ਮੁੜਨਾ।
ਇਹ ਤਾਂ ਬੱਕਰਾ ਹੀ ਸਮਝਦੀਆਂ ਨੇ ਵੀ ਹਲਾਲ ਹੀ ਕਰਨਾ।
ਹਾਂ, ਬੱਕ ਬੱਕਰਾ ਬਲੀ ਦਾ ਬਣਾਉਂਦੀਆਂ ਨੇ ਫਿਰ।
ਇੱਕ ਉਹ ਫਿਲਮ ਦੇਖੀ ਸੀ ਮੈਂ, ਕਿਆ ਨਾਂ ਉਹਦਾ, ਫਰਜ਼ ਸ਼ਾਇਦ, ਫਰਜ਼ ਫਿਲਮ ਤੀ।
ਹੂੰ ਹੂੰ
ਉਹਦੇ 'ਚ ਇੱਕਣੇ ਬਾ ਖਾਣੇ ਪੀਣੇ ਵਾਲਾ ਵੀ ਆਪਣਾ ਕੰਮ ਚਲਾਇਆ ਹੈ, ਤਾਂ ਫੋਨ ਕਰਦੀਆਂ ਸਾਦੀਆਂ ਵੀ ਪੈਸੇ ਬਿੱਲ ਇਹ ਦਊਗਾ, ਖਾਣ ਪੀਣ ਦਾ ਇਹ ਕਰੂਗਾ।
ਹੂੰ ਹਾਂ, ਚੰਗੇ ਚੰਗੇ ਹੋਟਲਾਂ 'ਚ, ਰੈਸਟੋਰੈਂਟਾਂ 'ਚ ਜਾਣਾ ਹੈ, ਪੱਬਾਂ ਕਲੱਬਾਂ 'ਚ ਜਾਣਾ ਹੈ, ਮੁੰਡਿਆਂ ਨਾਲ ਇੱਛਾ ਕਰਨੀਆਂ, ਫਿਰ ਵਿਆਹ ਕਿਸੇ ਹੋਰ ਨਾਲ ਕਰਾ ਲੈਣਾ।
ਉਹ ਮੈਂ ਦੇਖੀ ਸੀ ਫਿਲਮ ਵੈਸੇ, ਸ਼ਾਇਦ ਫਰਜ਼ ਹੀ ਹੈ ਨਾਂ ਉਹਦਾ।
ਮੁੰਡਿਆਂ ਨੂੰ ਤੁਸੀਂ ਮਰਨ ਜੋਗੇ ਕਰ ਦਿੰਦੀਆਂ। ਭਾਈ ਇਹ ਡਿਊਟੀ ਮਾਂ ਬਾਪ ਦੀ ਹੈ, ਮਾਂ ਬਾਪ 'ਤੇ ਹੀ ਛੱਡ ਰੱਖਿਆ ਕਰੋ, ਠੀਕ ਹੈ।
ਜਦ ਮਾਂ ਬਾਪ ਤੁਹਾਡਾ ਸਾਰਾ ਪਾਲਣ ਪੋਸ਼ਣ ਕਰਦਾ, ਮਾਂ ਬਾਪ ਕਿਤੇ ਕੁੜੀਆਂ ਮੁੰਡਿਆਂ ਨੂੰ ਟੋਲ ਸਕਦਾ? ਇੱਥੇ ਆ ਕੇ ਆਪੇ ਮਾਵਾਂ ਬਣ ਜਾਂਦੀਆਂ ਨੇ। ਅਸਲ 'ਚ ਮੈਂ ਤਾਂ ਇਹ ਕਹਿੰਦੀ ਆ ਵੀ ਜਿਨ੍ਹਾਂ ਘਰਾਂ ਦੀਆਂ ਕੁੜੀਆਂ ਦਾ ਇੰਨੇ ਦਿਮਾਗ ਖਰਾਬ ਹੁੰਦੇ ਆ, ਉਹਨਾਂ ਘਰਾਂ ਦੇ ਆਦਮੀਆਂ 'ਚ ਜਾਨ ਨਹੀਂ ਹੁੰਦੀ।
ਹੂੰ।
ਠੀਕ ਆ, ਅਗਲੇ ਤਾਂ ਝੂਠੀ ਪਤਾ ਲੱਗੇ ਤੇ ਗਰਦਨ ਲਾਹੁਣ ਥਾਈਂ ਜਾਂਦੇ ਨੇ, ਸੱਚ ਪਤਾ ਨਹੀਂ ਕਿਵੇਂ ਬਰਦਾਸ਼ਤ ਕਰੀ ਜਾਂਦੇ ਨੇ ਪਿਓ ਨਾਲੇ ਭਾਈ।
ਥੱਲੇ ਗੋਭੀ ਆ ਜਿੱਥੇ ਫਿਰਦੀਆਂ।
ਅੱਛਾ, ਤੇ ਮੈਂ ਵੀ ਕਹਿੰਦੀ ਹਾਂ ਪੱਟੇ ਪੱਟੇ ਜਿਹੇ ਆ ਇਹ।
ਹਾਂ।
ਹਾਂ, ਮੇਥੀ ਪਾਲਕ ਤਾਂ ਹੋ ਗਈ ਆਪਣੀ, ਹੋਰ ਕੀ ਰਹਿ ਗਿਆ ਹੁਣ? ਮੇਥੇ ਹੈ ਨਾ।
ਆ ਮੇਥੇ ਪੜ ਲੈ ਥੋੜ੍ਹੇ।
ਵੀ ਸੋਈ ਗੱਲਾਂ ਨੇ ਭਾਈ, ਇਹ ਤਾਂ ਬਹੁਤ ਗੱਲਾਂ ਮਾੜੀਆਂ ਨੇ। ਤੁਸੀਂ ਮਾਂ ਬਾਪਾਂ ਦੀ ਜਿਹੜੀ ਕੀਮਤੀ ਪੂੰਜੀ ਆ ਉਹਨੂੰ ਖਤਮ ਕਰ ਦਿੰਦੀ ਆ ਇੱਕ ਪਿਆਰ ਦੇ ਚੱਕਰ 'ਚ। ਅੱਛਾ, ਮਾਵਾਂ ਦੇ ਪੁੱਤਾਂ ਨੇ ਕਦ ਮੁੜਨਾ ਗਿਆ ਨੇ, ਕਦੇ ਵੀ ਨਹੀਂ ਮੁੜਨਾ। ਤੁਸੀਂ ਤਾਂ ਸੱਜਰੇ ਹੋਰ ਟੋਲ ਲਏ, ਲੋਕਾਂ ਦੇ ਘਰ ਖਾਲੀ ਕਰ ਦਿੰਦੀ ਆ ਤੁਸੀਂ। ਇਹ ਕੰਮ ਨਾ ਕਰਿਆ ਕਰੋ। ਚਾਰ ਦਿਨ ਦੀ ਜਵਾਨੀ ਆ, ਇਹ ਤਾਂ ਕਹਿੰਦੇ ਆ ਭੇਡ 'ਤੇ ਵੀ ਆਈ ਆ, ਲੰਘ ਜਾਂਦੀ ਆ ਪਾਣੀ ਦੇ ਵਹਾਅ ਵਾਂਗੂ। ਵੀ ਮਾੜਾ ਮੋਟਾ ਸੰਭਲ ਕੇ ਰਿਹਾ ਕਰੋ, ਮਹਾਰਾਜ ਮੂਹਰੇ ਅਰਦਾਸ ਕਰਦੇ ਰਿਹਾ ਕਰੋ, ਸੱਚੇ ਪਾਤਸ਼ਾਹ ਸਾਨੂੰ ਸਹੀ ਰਸਤਾ ਦਿਖਾ। ਮੇਥੇ ਤਾਂ ਊਂ ਹੀ ਹੋ ਗਏ ਵਿਚਾਰੇ, ਵਾਲ ਹੀ ਹਾੜ ਜੇ।
ਇਹਨਾਂ ਦੀ ਥੋੜ੍ਹੀ ਲਾਈਫ ਹੁੰਦੀ ਹੈ ਮੇਥਿਆਂ ਦੀ।
ਨਹੀਂ, ਉਹ ਪੁੰਗਰਨ ਤਾਂ ਲੱਗ ਗਏ, ਉਹ ਉੱਦਾਂ ਜਿਹੜਾ ਨਾ ਕੀ ਨੜ ਕਹਿ ਦਿੰਦੇ ਆ, ਉਹ ਕਿਹੜਾ ਹੋ ਗਿਆ।
ਨਾੜਾ ਵੀ ਕੈੜਾ ਹੋ ਜਾਂਦਾ ਇਹਦਾ।
ਕਈ ਤਾਂ ਭਾਈ ਜੜ੍ਹਾਂ ਹੀ ਆਉਂਦੀਆਂ ਨੇ, ਮੈਨੂੰ ਛਿੱਤਰ ਨਾ ਫੇਰਿਓ ਮੇਰੇ।
ਕੋਈ ਨਹੀਂ, ਵੱਢ ਲਾ, ਫਿਰ ਦੁਬਾਰਾ ਬੀਜ ਦਾਂਗੇ ਪੱਟ ਕੇ। ਪੱਟ ਕੇ ਦੁਬਾਰਾ ਕਰ ਦਾਂਗੇ ਇਹਨਾਂ ਨੂੰ।
ਨਹੀਂ ਚੱਲ ਜਿੰਨੇ ਕੁ ਹੁੰਨੇ ਆ ਉਨੇ ਕੁ ਕਰ ਲੈਣੀ ਆ, ਗੱਬੇ ਗੱਬੇ ਬੀਜ ਦਿਓ, ਰੋਟੀ ਰੂਟੀ ਲੈ ਜਾਂਦੀ ਆ। ਤੇ ਸੋਈ ਗੱਲਾਂ, ਜਿਹੜਾ ਧੀ ਪੁੱਤ ਆਪਣੇ ਮਾਂ ਬਾਪ ਦਾ ਨਹੀਂ ਨਾ ਹੋਇਆ, ਉਹ ਕਿਸੇ ਦਾ ਨਹੀਂ ਹੋ ਸਕਦਾ, ਨਹੀਂ ਹੋ ਸਕਦਾ। ਹਾਂ, ਕਿਤੇ ਮਾਂ ਬਾਪ ਗਲਤ ਆ ਉਹ ਗੱਲ ਵੱਖਰੀ ਆ, ਇਹ ਥੋੜ੍ਹੀ ਆ ਵੀ ਹਰੇਕ ਦੇ ਹੀ ਮਾਂ ਬਾਪ ਗਲਤ ਹੁੰਦੇ ਨੇ। ਥੋੜ੍ਹਾ ਜਿਹਾ ਚਾਹੀਦਾ ਮਾਂ ਬਾਪਾਂ ਨੂੰ ਵੀ ਵੀ ਆਪਣੇ ਧੀ ਪੁੱਤ 'ਤੇ ਥੋੜ੍ਹਾ ਜਿਹਾ ਧਿਆਨ ਰੱਖਣ। ਲੋਕਾਂ ਦੇ ਕੰਮਾਂ ਕਾਰਾਂ 'ਚ ਬਾਹਲੇ ਧਿਆਨ ਨੇ, ਧੀਆਂ ਪੁੱਤਾਂ 'ਤੇ ਘੱਟ ਨੇ ਹੁਣ। ਠੀਕ ਆ ਜੀ, ਮਾਂ ਬਾਪ ਤਾਂ ਕਹਿੰਦੇ ਧੀ ਪੁੱਤ ਦੀ ਚਾਲ ਪਛਾਣ ਲੈਂਦਾ। ਉਹ ਅੱਗੇ ਬੁੜੀਆਂ ਹੁੰਦੀਆਂ ਤੀਆਂ, ਜਦੇ ਫੜ ਲੈਂਦੀਆਂ ਤੀਆਂ ਗਿੱਚੀ ਤੋਂ। ਹੁਣ ਤਾਂ ਅਗਲਾ ਆਮ ਜਿਹੀਆਂ ਗੱਲਾਂ ਸਮਝਦਾ, ਅਗਲਾ ਕਹਿੰਦਾ ਜਿਹਨੇ ਇਹੋ ਜਿਹੇ ਪਾਪੜ ਨਹੀਂ ਵੇਲੇ ਉਹ ਦੁਨੀਆ 'ਤੇ ਹੀ ਨਹੀਂ ਆਇਆ। ਨਹੀਂ ਸਰਦਾਰ, ਹੈਂ
ਫੁੱਦੂ ਸਮਝਦੇ ਆ। ਸਾਦੇ ਬੰਦੇ ਨੂੰ ਤਾਂ ਫੁੱਦੂ ਸਮਝਦੇ ਆ।
ਸਾਦੇ ਬੰਦੇ ਨੂੰ ਤਾਂ ਪਾਗਲੇ ਸਮਝਦੇ ਆ। ਜਿਹੜਾ ਬੰਦਾ ਤਨੋਂ ਮਨੋਂ ਸਾਦਗੀ 'ਚ ਹੈ, ਕਹਿੰਦੇ ਇਹਨੂੰ ਤਾਂ ਦੁਨੀਆਂਦਾਰੀ ਦਾ ਹੀ ਨਹੀਂ ਪਤਾ ਵੀ ਦੁਨੀਆ ਵੱਸਦੀ ਕਿੱਥੇ ਹੈ। ਦੁਨੀਆ ਹੀ ਇਹੋ ਜਿਹੇ ਲੰਡੂਆਂ ਨੂੰ ਪਤਾ ਹੈ।
ਬਸ ਉਹੀ ਗੱਲਾਂ, ਨਾ ਘਰ ਪੱਟਿਆ ਕਰੋ ਲੋਕਾਂ ਦੇ। ਥੋੜ੍ਹਾ ਜਿਹਾ ਭਾਈ ਧੀਆਂ ਵਾਲੇ ਵੀ ਆਪਣੀਆਂ ਧੀਆਂ ਨੂੰ ਸਮਝਾ ਕੇ ਰੱਖਿਆ ਕਰੋ, ਇਹਨਾਂ ਗੱਲਾਂ 'ਚ ਕੁਛ ਨਹੀਂ ਰੱਖਿਆ ਹੈਗਾ, ਠੀਕ ਆ। ਬਹੁਤ ਗਲਤ ਗੱਲ ਹੋਈ ਹੈ। ਹੁਣ ਇਨਸਾਫ ਦੀ ਭੀਖ ਮੰਗਦੇ ਆ, ਬੱਚਿਆਂ ਨੇ ਤੁਹਾਡਿਆਂ ਨੇ ਗਲਤੀ ਕਰੀ ਹੈ, ਹੁਣ ਦੱਸ ਸਰਕਾਰ ਕਾਹਦਾ ਇਨਸਾਫ ਦੇਵੇ?
ਆਹ
ਇਹ ਦੋ ਘਰਾਂ ਦਾ ਮਸਲਾ ਹੈ, ਇਹ 'ਚ ਸਰਕਾਰ ਦਾ ਤਾਂ ਕੋਈ ਲਿੰਕ ਨਹੀਂ। ਹੁਣ ਸਰਕਾਰ ਨੇ ਸਾਡੇ ਜਵਾਕ ਤਾਂ ਨਹੀਂ ਸਾਂਭਣ ਆਉਣਾ, ਮੱਤ ਤਾਂ ਨਹੀਂ ਦੇਣ ਆਉਣਾ ਉਹਨਾਂ ਨੂੰ। ਸਰਕਾਰ ਦੀ ਜਿੱਥੇ ਗਲਤੀ ਹੈ ਉੱਥੇ ਹੈ, ਇਹ ਗੱਲ 'ਚ ਤਾਂ ਕੋਈ ਸਰਕਾਰ ਦੀ ਗਲਤੀ ਨਹੀਂ। ਸਰਕਾਰ ਤਾਂ ਆਪ ਬੇਬਾਗੀ ਹੋਈ ਫਿਰਦੀ।
ਸਰਕਾਰ ਤਾਂ ਆਪ ਵਿਆਹ ਕਰਾਉਂਦੀ ਨਹੀਂ ਥੱਕਦੀ।
ਸਰਕਾਰ ਸਰਕਾਰ
ਦੱਸ ਮੈਂ ਕਿਹਾ ਝੂਠ ਕਿਹਾ ਇਹਦੇ 'ਚ?
ਕਿੰਨੀ ਕੁ ਮੱਠੀ ਜਿਹੀ ਆਵਾਜ਼ ਨਾਲ ਕਹਿੰਦਾ ਸਰਕਾਰ ਤਾਂ ਆਪ ਵਿਆਹ ਕਰਾਉਂਦੀ ਹੁੰਦੀ,
ਹਾਂ, ਸਾਰੇ ਵਿਆਹ ਹੈਗੇ ਜਿੰਨੇ ਹੈਗੇ ਤੇ ਇਹਦੇ 'ਚ। ਆਹ ਅੱਜ ਤਾਂ ਸਹੁਰੇ ਆਈ ਪੰਜ ਸਾਲ 'ਚ ਵਿਆਹ ਕਰਾਉਣਾ ਤੇ
ਵਿਆਹ ਕਰਾਉਣਾ। ਜਿਹੜੇ ਪੁਰਾਣੇ ਖੁੰਡ ਤੇ ਸਾਰੇ ਵਿਆਹ ਹੀ ਗਏ, ਜਿਨ੍ਹਾਂ ਨੂੰ ਆਸ ਨਹੀਂ ਸੀ ਵੀ ਅਸੀਂ ਵਿਆਹੇ ਵੀ ਜਾਵਾਂਗੇ।
ਦੋ ਦੋ ਵਾਰ ਵੀ ਕਰਾ ਲਿਆ ਅਗਲਿਆਂ ਨੇ। ਹਾਂ,
ਹਾਏ ਰੱਬਾ,
ਸਾਰੀ ਜ਼ਿੰਦਗੀ ਦੀਆਂ ਬਣਾ ਲਈਆਂ ਰੋਟੀਆਂ ਅਗਲਿਆਂ ਨੇ, ਨਾਲੇ ਰੋਟੀਆਂ ਪਕਾਉਣੇ ਵਾਲੀਆਂ ਲਿਆਂਦੀਆਂ, ਨਾਲੇ ਰੋਟੀਆਂ ਬਣਾ ਲਈਆਂ।
ਹਾਏ ਹਾਏ।
ਕੋਈ ਝੂਠ ਨਹੀਂ ਹੈਗਾ ਮੇਰਾ ਇਹਦੇ 'ਚ, ਜੇ ਗਲਤ ਹੈ ਕੋਈ ਸ਼ਬਦ ਤਾਂ ਦੱਸ ਦੇ।
ਹੁਣ ਤਾਂ ਬਸ ਆਪਣੀ ਦੇਹਲੀ ਦੇ ਅੰਦਰ ਹੈ ਜਿਹੜਾ ਕੁਝ ਤੁਸੀਂ ਸਾਂਭ ਲਓਗੇ, ਠੀਕ ਆ।
ਹੁਣ ਇਹਨੂੰ ਖਾਲੀ ਉਹ ਕਰਦੇ ਵੱਢ ਕੇ ਸਾਰਿਆਂ ਨੂੰ, ਹੁਣ ਆਹ ਖਾਲੀ ਉਹ ਕਰਦੇ, ਦੁਬਾਰਾ ਹੀ ਪੱਟ ਕੇ ਬੀਜ ਦਿੰਦੇ ਇਹਨਾਂ ਨੂੰ।
ਹਾਂਜੀ
ਮੇਰਾ ਕੰਮ ਤਾਂ ਬਾਹਰੋਂ ਸਾਗ ਲਿਆਉਣਾ,
ਹਾਂਜੀ।
ਸੰਧੂ ਸਾਹਿਬ ਦਾ ਕੰਮ ਹੈ ਅੰਦਰ ਵਾਲਾ ਘਰ ਦੇ ਵਿੱਚੋਂ ਜਿਹੜਾ ਮਟੀਰੀਅਲ ਬੀਜਿਆ ਹੋਇਆ, ਧਨੀਆ, ਪਾਲਕ, ਮੇਥੀ। ਮੇਥਾ ਧਨੀਆ ਤਾਂ ਵੈਸੇ ਹੋਇਆ ਨਹੀਂ, ਧਨੀਆ ਮੂੰਹ ਚੜਿਆ ਹੋਇਆ। ਧਨੀਆ ਸਾਡਾ ਤਿੰਨ ਵਾਰ ਫੇਲ ਹੋ ਗਿਆ, ਹੁਣ ਦੇਖਦੇ ਹਾਂ ਫੇਰ ਲਿਆਂਦਾ ਬੀਜ।
ਧਨੀਆ ਵੀਰੇ ਕਿੰਨੀ ਬਣੀ?
ਪਤਾ ਨਹੀਂ ਮੈਂ ਦੇਖਿਆ ਨਹੀਂ ਇਹਦੇ, ਹੁਣ ਬੀਜਦੇ ਹਾਂ।
ਧਨੀਆ ਬਿਨਾਂ ਵੀ ਗੱਲ ਨਹੀਂ ਬਣ ਸਕਦੀ।
ਇਹਦੀ ਜਗ੍ਹਾ ਹੀ ਕਰਦਾ ਆ, ਮੇਥਿਆਂ ਵਾਲੀ ਜਗ੍ਹਾ, ਮੇਥਿਆਂ ਦੇ ਨਿਬੇੜਦੇ ਹਾਂ, ਸਾਰੇ ਹੀ ਵੱਢਦੇ ਹੁਣ।
ਤਾਂ ਵੀ ਆਹ ਰੱਖ ਲੈਂਦੀ ਹਾਂ, ਮੈਂ ਤਾਂ ਰੋਟੀ ਲਾਉਣੀ ਆ ਤੀਏ ਪੈਰ ਨੂੰ, ਕੱਲ੍ਹ ਨੂੰ ਤੀਏ ਪੈਰ ਨੂੰ।
ਹੈਂ
ਹੁਣ ਤਾਂ ਮਟੀਰੀਅਲ ਦੂਆ ਮਠਿਆਈ ਮਠਿਆਈ ਬਹੁਤ ਪਈ ਆ, ਕੱਲ੍ਹ ਕੋਲ ਨੂੰ ਮੇਥੇ ਵਾਲੀ ਰੋਟੀ ਲਾਉਂਦੇ ਆ ਚਾਹ ਨਾਲ।
ਅੱਛਾ,
ਹਾਂ ਰੱਖ ਲੈ ਵੀਹ ਕੁ ਬੂਟੇ। ਵੀ ਸੋਈ ਗੱਲਾਂ ਜੀ, ਮੈਂ ਸਾਗ ਤੋੜ ਲਿਆ ਤੁਹਾਡੇ ਨਾਲ ਗੱਲਾਂ ਕਰਦੀ ਕਰਦੀ ਨੇ। ਵੀ ਇਹ ਗੱਲਾਂ ਦੁੱਖ ਬਹੁਤ ਦਿੰਦੀਆਂ ਸਾਡੇ ਸਮਾਜ 'ਚ, ਸਾਡੇ ਬੱਚਿਆਂ 'ਤੇ ਇਹਦਾ ਭੈੜਾ ਅਸਰ ਪੈਂਦਾ, ਕਿਉਂਕਿ ਬੱਚੇ ਦੇਖੋ ਦੇਖ ਰੀਸ ਕਰਦੇ ਨੇ, ਠੀਕ ਹੈ ਬਈ। ਸੋਈ ਗੱਲਾਂ ਮੈਂ
ਆਪਣੇ ਬੱਚਿਆਂ ਨੂੰ ਥੋੜ੍ਹੀ ਮੱਤ ਦਿਓ ਵੀ ਜੇ ਤੁਹਾਡੀ ਬਾਹਰ ਅੰਦਰ ਕਿਤੇ ਹੈਗੀ ਵੀ ਇਹੋ ਜਿਹੀ ਕੋਈ ਵਿਆਹ ਕਰਾਉਂਦੀ ਤਾਂ ਠੀਕ ਹੈ, ਜਿੱਥੇ ਉਹਨੇ ਕਰਾ ਲਿਆ ਤੁਸੀਂ ਕਰਾ ਲਓ, ਨਜ਼ਾਰੇ ਲਓ।
ਸਰਦਾਰ ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿੱਥੇ ਥਾਈਂ ਮੇਰੀ ਸੋਚ ਹੈ, ਤਜਰਬਾ ਮੇਰਾ, ਇਹ ਕਦਮ ਉੱਥੇ ਵੀ ਜ਼ਿਆਦਾ ਉੱਠਦੇ ਨੇ ਜਿੱਥੇ ਅਸੀਂ ਆਪਣੇ ਬੱਚਿਆਂ ਨਾਲ ਖੁੱਲ੍ਹ ਕੇ ਨਹੀਂ ਰਹਿੰਦੇ।
ਹਾਂ
ਸਾਡੇ ਬੱਚੇ ਬਾਹਰ ਦੀ ਬਾਹਰ ਪਾਪੜ ਵੇਲੀ ਜਾਂਦੇ ਆ, ਇੱਕ ਦੂਏ ਦੇ ਚੱਕਰਾਂ 'ਚ ਸਦਾਈ ਹੋਏ ਰਹਿੰਦੇ ਆ, ਆਪੇ ਫੈਸਲੇ ਲੈ ਲੈਂਦੇ ਨੇ।
ਹਾਂ
ਜੇ ਇਹੀ ਗੱਲ ਮੁੰਡੇ ਨੇ ਮਾਂ-ਬਾਪ ਨੂੰ ਦੱਸੀ ਹੁੰਦੀ ਵੀ ਹਾਂ ਫਲਾਣੀ ਕੁੜੀ ਨਾਲ ਮੇਰੀ ਗੱਲਬਾਤ ਹੈ, ਇੱਦਾਂ ਇੱਦਾਂ ਹੈ, ਉਹਨੇ ਕਰਾ ਲਿਆ ਵਿਆਹ, ਮਾਂ-ਬਾਪ ਸਮਝਾਉਂਦਾ ਵੀ ਪੁੱਤ ਕਰਾ ਲਿਆ ਤਾਂ ਕੀ ਹੈ, ਤੂੰ ਦੱਸ ਤੇਰਾ ਕੱਲ੍ਹ ਨੂੰ ਕਰ ਦਈਏ।
ਹੂੰ ਬਸ
ਇਹ ਨਾ ਬੜੇ ਬੜੇ ਫੈਸਲੇ ਕੱਲ੍ਹ ਦੇ ਜਵਾਕਾਂ ਨੇ ਆਪਣੇ ਹੱਥ 'ਚ ਲੈ ਲਏ, ਠੀਕ ਆ। ਵੀ ਸੋਈ ਗੱਲ ਹੈ, ਮਾਂ ਬਾਪ ਵੀ ਆਪਣੇ ਬੱਚਿਆਂ ਲਈ ਟਾਈਮ ਕੱਢਿਆ ਕਰੋ। ਅਸੀਂ ਆਪਣੇ ਬੱਚਿਆਂ ਨਾਲ ਜੱਕਦੇ ਜੇ ਰਹਿੰਦੇ ਹਾਂ, ਜਕਣ ਤੱਕਣ ਦੀ ਲੋੜ ਨਹੀਂ। ਚਲੋ ਜਿਹੜਾ ਧੀਆਂ ਪੁੱਤਾਂ 'ਚ ਆਪਣਾ ਪਰਦਾ ਬਣਿਆ ਹੋਇਆ ਉਹ ਗੱਲ ਵੱਖਰੀ ਹੈ, ਪਰ ਅੱਜ ਦਾ ਜਿਹੜਾ ਸਮਾਜ ਹੈ ਧੀਆਂ ਪੁੱਤਾਂ ਨਾਲ ਖੁੱਲ੍ਹ ਕੇ ਹੀ ਰਹਿਣਾ ਚਾਹੀਦਾ, ਫਰੈਂਡਲੀ ਰਹਿਣਾ ਚਾਹੀਦਾ। ਬੱਚਾ ਸਾਡੇ ਕੋਲ ਬੇਝਿਜਕ ਹੋ ਕੇ ਹਰ ਇੱਕ ਗੱਲ ਕਰ ਸਕੇ, ਠੀਕ ਹੈ ਜੀ। ਕਿਉਂਕਿ ਇਹ ਹਵਾ ਚੱਲ ਪਈ ਇੱਦਾਂ ਦੀ, ਭੂਤ ਸਵਾਰ ਸਭ 'ਤੇ ਹੀ ਹੋਇਆ ਹੋਇਆ, ਕੋਈ ਉਹ ਬਚਿਆ ਹੋਇਆ ਇਹ ਗੱਲਾਂ ਤੋਂ। ਬਈ ਮੈਂ ਅੱਗੇ ਵੀ ਕਹਿੰਦੀ ਹੁੰਦੀ ਹਾਂ ਵੀ ਜਦ ਸਾਡਾ ਬੱਚਾ ਸਤਾਰਾਂ ਅਠਾਰਾਂ ਸਾਲ ਦੀ ਉਮਰ 'ਚ ਹੋ ਗਿਆ, ਫਿਰ ਤੁਸੀਂ ਧੀਆਂ ਪੁੱਤਾਂ ਵਾਲੀ ਗੱਲ ਛੱਡ ਕੇ ਫਰੈਂਡਲੀ ਹੋ ਜਾਓ, ਠੀਕ ਹੈ ਨਾ। ਫਿਰ ਬੱਚੇ ਦੇ ਨਾ ਉਹ ਭੈ ਜਿਹੀ ਮਨ 'ਚੋਂ ਨਿਕਲ ਜਾਂਦੀ ਹੈ ਵੀ ਮਾਂ ਬਾਪ ਨੂੰ ਆਹ ਗੱਲ ਦੱਸਾਂ ਕਿ ਨਾ ਦੱਸਾਂ। ਜੇ ਤੁਸੀਂ ਆਪਣੇ ਬੱਚੇ ਨਾਲ ਖੁੱਲ੍ਹੇ ਹੋਵੋਗੇ ਫਿਰ ਤੁਹਾਡਾ ਬੱਚਾ ਤੁਹਾਡੇ ਕੋਲ ਹਰ ਇੱਕ ਗੱਲ ਕਰ ਸਕਦਾ। ਦੇਖੋ ਗੱਲ ਕਰ ਲ ਗੱਲ ਕਰ ਲੈਣੀ ਕੋਈ ਬਹੁਤ ਵੱਡੀ ਗੱਲ ਨਹੀਂ ਹੈਗੀ, ਪੁੱਤ ਦਾ ਚਲੇ ਜਾਣਾ ਇਹ ਬਹੁਤ ਵੱਡੀ ਗੱਲ ਹੈ, ਠੀਕ ਹੈ ਨਾ। ਪੁੱਤ ਨੇ ਨਹੀਂ ਮੁੜਨਾ ਹੈਗਾ। ਉਹੀ ਤੁਹਾਡੇ ਨਾਲ ਦੋ ਗੱਲਾਂ ਕਰੀਆਂ ਹੁੰਦੀਆਂ, ਸਾਰਾ ਨਿਬੇੜਾ ਹੋ ਜਾਣਾ ਤੀ, ਠੀਕ ਹੈ ਜੀ। ਚਲੋ ਹਾਂ, ਤੁਹਾਡਾ ਘਰ ਪੱਟਤਾ ਵੀ ਸੋਈ ਗੱਲ ਹੈ ਧੀਆਂ ਪੁੱਤਾਂ ਲਈ।
ਉਹਨੇ ਆਪਣਾ ਘਰ ਵਸਾ ਲਿਆ, ਤੁਹਾਡਾ ਪੜਤਾ।
ਅੱਛਾ ਮੈਂ ਇੱਕ ਗੱਲ, ਕੁੜੀਆਂ ਜੇ ਫਿਰ ਵੀ ਗੱਲ ਕਰ ਲੈਂਦੀਆਂ, ਮੁੰਡਿਆਂ 'ਚ ਪਤਾ ਨਹੀਂ ਕੀ ਥੋੜ੍ਹੇ ਜਿਹੇ ਵੱਡੇ ਹੋ ਜਾਣ ਸੋਲਾਂ ਸਤਾਰਾਂ ਸਾਲ ਦੇ, ਗਰੂਰ ਜਿਹਾ ਆ ਜਾਂਦਾ ਵੀ ਪਤਾ ਨਹੀਂ ਅਸੀਂ ਕਿੱਡੇ ਕੁ ਆਦਮੀ ਬਣ ਗਏ। ਮੈਂ ਇਹ ਵੀ ਮੁੰਡੇ ਦੇਖੇ ਆ, ਆਪਣੇ ਆਪ ਨੂੰ ਪਤਾ ਨਹੀਂ ਕੀ ਉਮਰ ਤੋਂ ਪਹਿਲਾਂ ਹੀ ਮਚਿਓਰ ਜਿਹੇ ਸਮਝਣ ਲੱਗ ਜਾਂਦੇ ਨੇ। ਪੁੱਤ ਸਿੱਖਦਿਆਂ ਸਿੱਖਦਿਆਂ ਤਾਂ ਬੰਦਾ ਉੱਪਰ ਨੂੰ ਲੰਘ ਜਾਂਦਾ, ਬੰਦੇ ਨੂੰ ਅਕਲ ਨਹੀਂ ਆਉਂਦੀ, ਕਿਉਂਕਿ ਜ਼ਮਾਨਾ ਸਾਨੂੰ ਪੈਰ ਪੈਰ 'ਤੇ ਸਿਖਾਉਂਦਾ। ਸਾਨੂੰ ਸਾਰੀ ਜ਼ਿੰਦਗੀ ਉਹ ਅਕਲ ਨਹੀਂ ਆਉਂਦੀ ਹੈਗੀ, ਦੁਨੀਆ ਹੀ ਸਿਖਾਉਂਦੀ ਹੈ ਸਾਨੂੰ। ਉਮਰ ਤੋਂ ਪਹਿਲਾਂ ਆਪਣੇ ਆਪ ਨੂੰ ਅਕਲ ਵਾਲੇ ਜਾਂ ਵੱਡੇ ਨਾ ਸਮਝਿਆ ਕਰੋ। ਇੱਥੇ ਤਾਂ ਬਹੁਤ ਚਪੇੜਾਂ ਖਾ ਖਾ ਕੇ ਬੰਦਾ ਸਿੱਖਦਾ, ਉਹ ਵੀ ਦੁਨੀਆਂਦਾਰੀ ਦੀਆਂ, ਠੀਕ ਹੈ ਜੀ। ਚਲੋ ਠੀਕ ਹੈ ਜੀ, ਫਿਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।